ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਇੱਕ ਅਜਿਹੀ ਚੀਜ਼ ਬਾਰੇ ਜੋ ਸਾਡੇ ਹਰ ਰੋਜ਼ ਦੇ ਖਾਣੇ ਦਾ ਹਿੱਸਾ ਬਣ ਚੁੱਕੀ ਹੈ, ਪਰ ਸਾਨੂੰ ਪਤਾ ਹੀ ਨਹੀਂ ਹੈ ਕਿ ਇਹ ਸਾਡੇ ਜੀਵਨ ਨੂੰ ਕਿਵੇਂ ਚੁੱਪਚਾਪ ਖਤਮ ਕਰ ਰਹੀ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਖਾਣ ਵਾਲੇ ਤੇਲ ਦੀ। ਹੁਣ ਸਵਾਲ ਇਹ ਆ ਕਿ ਤੁਸੀਂ ਰੋਜ਼ ਕਿੰਨਾ ਤੇਲ ਖਾਂਦੇ ਹੋ? ਜਵਾਬ ਮਿਲੇਗਾ, ਅਸੀਂ ਤਾਂ ਜੀ ਥੋੜ੍ਹਾ ਜਿਹਾ ਹੀ ਤੇਲ ਲਾਉਂਦੇ ਹਾਂ, ਪਰ ਅਸਲ ਚਿੱਤਰ ਤਾਂ ਕੁਝ ਹੋਰ ਹੀ ਕਹਿੰਦਾ ਹੈ। ਇੱਕ ਸਰਵੇਖਣ ਅਨੁਸਾਰ ਭਾਰਤ ਦੇ ਵਿੱਚ ਹਰ ਪਰਿਵਾਰ ਮਹੀਨੇ ਦੇ ਵਿੱਚ ਲਗਭਗ 8 ਲੀਟਰ ਖਾਣ ਵਾਲਾ ਤੇਲ ਵਰਤ ਰਿਹਾ। ਇਹ ਅੰਕੜਾ ਨਾ ਸਿਰਫ ਡਰਾਉਣ ਵਾਲਾ ਹੈ, ਸਗੋਂ ਸਾਡੀ ਸਿਹਤ ਲਈ ਵੀ ਖਤਰਨਾਕ ਸਾਬਿਤ ਹੋ ਰਿਹਾ ਹੈ। ਤੇਲ ਦੀ ਜ਼ਰੂਰਤ ਤਾਂ ਸਰੀਰ ਨੂੰ ਹੁੰਦੀ ਹੈ, ਬਟ ਵਧੇਰਾ ਤੇਲ ਉਹ ਤਾਂ ਮੁਸੀਬਤਾਂ ਦੀ ਜੜ੍ਹ ਬਣ ਜਾਂਦਾ ਹੈ। ਨਾਲੇ ਵੱਧ ਤੇਲ ਤੋਂ ਹੋ ਸਕਦੀਆਂ ਨੇ ਖਤਰਨਾਕ ਬਿਮਾਰੀਆਂ। ਜੀ ਹਾਂ, ਜਿਵੇਂ ਕਿ ਮੋਟਾਪਾ, ਵਧੇਰਾ ਤੇਲ, ਵਧੇਰੀ ਚਰਬੀ ਜਿਹੜੇ ਸਿੱਧਾ ਮੋਟਾਪੇ 'ਚ ਬਦਲ ਜਾਂਦੀ ਹੈ। ਉੱਥੇ ਹੀ ਦਿਲ ਦੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ। ਜੀ ਹਾਂ, ਖਾਸ ਕਰਕੇ ਰਿਫਾਇੰਡ ਤੇਲ 'ਚ ਹੋਣ ਵਾਲੇ ਟਰਾਂਸ ਫੈਟ ਖਤਰਨਾਕ ਕੋਲੇਸਟ੍ਰੋਲ ਨੂੰ ਵਧਾਉਂਦੇ ਨੇ ਤੇ ਇਸ ਦੇ ਨਾਲ ਹੀ ਸ਼ੂਗਰ ਵੀ ਹੋ ਸਕਦਾ ਹੈ। ਦੱਸ ਦੇਵਾਂ ਕਿ ਤੇਲ ਦੇ ਜ਼ਿਆਦਾ ਵਰਤੋਂ ਨਾਲ ਸਰੀਰ ਦੇ ਵਿੱਚ ਇਨਸੂਲਿਨ ਠੀਕ ਤਰ੍ਹਾਂ ਕੰਮ ਨਹੀਂ ਕਰ ਸਕਦਾ, ਜਿਸ ਕਰਕੇ ਤੁਹਾਨੂੰ ਸ਼ੂਗਰ ਵੀ ਹੋ ਸਕਦੀ ਹੈ। ਉੱਥੇ ਹੀ ਫੈਟੀ ਲੀਵਰ ਤੇ ਕੈਂਸਰ ਦਾ ਖਤਰਾ ਵੀ ਵੱਧ ਜਾਂਦਾ ਹੈ। ਖਾਸ ਕਰਕੇ ਜਦੋਂ ਅਸੀਂ ਇੱਕੋ ਤੇਲ ਨੂੰ ਕਈ ਵਾਰ ਤਲਣ ਲਈ ਵਰਤਦੇ ਹਾਂ ਤਾਂ ਉਹ ਜ਼ਹਿਰੀਲਾ ਬਣ ਜਾਂਦਾ ਹੈ, ਜਿਸ ਕਰਕੇ ਫੈਟੀ ਲੀਵਰ ਤੇ ਕੈਂਸਰ ਵੀ ਹੋ ਜਾਂਦਾ ਹੈ। ਇਸ ਗੱਲ ਤੇ ਕੀ ਕਹਿੰਦੀ ਹੈ ਸਰਕਾਰ ਤੇ ਸਿਹਤ ਵਿਭਾਗ? ਉਹ ਕਹਿੰਦੀ ਹੈ ਕਿ ਸਾਦੀ ਖੁਰਾਕ ਤੇ ਸਿਹਤਮੰਦ ਜੀਵਨ। FSSAI ਨੇ ਵੀ ਲੋਕਾਂ ਨੂੰ ਇਹ ਸਲਾਹ ਦਿੱਤੀ ਆ ਕਿ ਇੱਕ ਵਿਅਕਤੀ ਨੂੰ ਰੋਜ਼ 6-7 ਚਮਚ ਤੱਕ ਹੀ ਤੇਲ ਲੈਣਾ ਚਾਹੀਦਾ ਹੈ, ਕਿਉਂਕਿ ਇਸ ਸਮੇਂ ਭਾਰਤ ਦੇ ਵਿੱਚ ਹਰ ਸਾਲ ਇੱਕ ਵਿਅਕਤੀ ਔਸਤਨ 19 ਕਿਲੋ ਤੱਕ ਤੇਲ ਖਾ ਜਾਂਦਾ ਹੈ। ਇਹ ਸਿਰਫ ਇੱਕ ਗਿਣਤੀ ਨਹੀਂ ਹੈ, ਸਾਡੀ ਸਿਹਤ ਲਈ ਇੱਕ ਚੇਤਾਵਨੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਹੁਣ ਕੀ ਕਰੀਏ? ਰਿਫਾਇੰਡ ਤੇਲ ਦੀ ਥਾਂ ਤੇ ਸਰ੍ਹੋਂ ਦਾ ਤੇਲ, ਤਿਲ ਜਾਂ ਕੋਲਡ ਪ੍ਰੈਸਡ ਤੇਲ ਵਰਤੋ। ਘਰ 'ਚ ਮੰਮੀ ਜਾਂ ਬੇਬੇ ਨੂੰ ਦੱਸੋ ਕਿ ਵਾਰ-ਵਾਰ ਤਲਿਆ ਹੋਇਆ ਤੇਲ ਜ਼ਹਿਰ ਬਣ ਜਾਂਦਾ ਹੈ। ਕਸਰਤ, ਸਾਦੀ ਰੋਟੀ ਸਬਜ਼ੀ ਤੇ ਨਿਯਮਤ ਜੀਵਨ ਸ਼ੈਲੀ, ਇਹੀ ਸੱਚੀ ਦਵਾਈ ਹੈ। ਤੁਸੀਂ ਦੱਸੋ ਕਿ ਤੁਹਾਡੇ ਘਰ ਦੇ ਵਿੱਚ ਵੀ ਤੇਲ ਵੱਧ ਵਰਤਿਆ ਜਾਂਦਾ ਹੈ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਸਿਹਤਮੰਦ ਗੱਲ ਦੇ ਨਾਲ। ਧੰਨਵਾਦ।